ਸਸਪੈਂਡਡ ਡੀਆਈਜੀ ਭੁੱਲਰ ਬਾਰੇ। ਭੁੱਲਰ ਵਾਲਾ ਜਿਹੜਾ ਮਾਮਲਾ ਹੈ ਮਿੰਟੂ ਜੀ, ਉਹ ਵੀ ਖਿਲਰਿਆ ਹੀ ਹੋਇਆ, ਉਹ ਵੀ ਸਿਮਟਣ ਦਾ ਨਾਮ ਨਹੀਂ ਲੈ ਰਿਹਾ। ਉਹਦੇ ਵਿੱਚ ਕੁਛ ਨਾ ਕੁਛ ਨਵਾਂ ਨਿਕਲ ਹੀ ਆਉਂਦਾ। ਕਹਿੰਦੇ ਕਿ ਸੀਬੀਆਈ ਦੇ ਦੋ ਅਧਿਕਾਰੀਆਂ ਬਾਰੇ ਉਹ ਕਹਿ ਰਹੇ ਸੀਗੇ ਕਿ ਭਈ ਇਹਨਾਂ ਦੀ ਫੋਨ ਡਿਟੇਲ ਤੇ ਕੁਛ CCTV ਫੁਟੇਜ ਵਗੈਰਾ ਸਾਨੂੰ ਦੇ ਦਿਓ। ਉਹ ਅਰਜ਼ੀ ਤੇ ਸੀਸੀ ਆ ਜਿਹੜੇ ਸੀਬੀਆਈ ਵਾਲੇ ਆ ਉਹ ਇਤਰਾਜ਼ ਕਰ ਰਹੇ ਆ।
ਹੂੰ
ਇਹ ਵੀ ਸਮੱਸਿਆ ਹੀ ਹੈ ਤੇ ਮਸਲਾ ਵੀ ਹੈ ਵੀ ਪਤਾ ਨਹੀਂ ਕਿਉਂ ਇਹ ਗੱਲ ਖੁੱਲਣਾ ਵੀ ਚਾਹਦੀ ਹੈ ਤੇ ਖੁੱਲ ਵੀ ਨਹੀਂ ਰਹੀ।
ਅਸਲ 'ਚ ਕੀ ਆ ਕਿ ਅੱਜ ਕੱਲ੍ਹ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਨਾ, ਫਰਜ਼ ਕਰੋ ਕਿ ਪੁਲਿਸ ਨੇ ਤੁਹਾਨੂੰ ਫੜਿਆ ਹੱਡਾ ਰੋੜੀ ਦੇ ਕੋਲੋਂ, ਤੁਹਾਨੂੰ ਪਤਾ ਕਿ ਐਕਚੁਅਲ 'ਚ ਮੇਰੀ ਜਿਹੜੀ ਅਰੈਸਟ ਹੋਈ ਹੈ ਉਹ ਫਲਾਣੇ ਪਿੰਡ ਦੇ ਸਕੂਲ ਕੋਲੋਂ ਹੋਈ ਹੈ।
ਹੂੰ
ਕਾਗਜ਼ਾਂ 'ਚ ਉਹਨਾਂ ਨੇ ਲਿਖਤਾ ਹੱਡਾ ਰੋੜੀ ਕੋਲ ਉੱਥੇ ਨਾਕਾ ਲੱਗਾ ਸੀਗਾ।
ਜੀ।
ਤਾਂ ਤੁਹਾਡੇ ਕੋਲ ਇੱਕ ਰਸਤਾ ਹੈ ਨਾ ਕਿ ਤੁਸੀਂ ਜਾਂ ਤਾਂ ਉੱਥੋਂ ਦੀ ਕੋਈ ਸੀਸੀਟੀਵੀ ਕੱਢ ਲਓ ਤੇ ਜਾਂ ਜਿਹਨੇ ਫੜਿਆ ਤੁਹਾਡਾ ਫੋਨ ਤੇ ਉਹਨਾਂ ਦੇ ਕਬਜ਼ੇ 'ਚ ਆ ਗਿਆ ਨਾ, ਉਹ ਮਨ ਚ ਆਇਆ ਕੰਮ ਕਰ ਦੇਣਗੇ ਉਹਦੇ 'ਚ, ਠੀਕ ਹੈ ਨਾ ਜੀ, ਜਾਂ ਕੁਛ ਇੱਧਰ ਉੱਧਰ ਕਰ ਲੈਣਗੇ, ਜਾਂ ਤੁਹਾਡਾ ਫੋਨ ਕਿਤੇ ਹੋਰ ਵਰਤਿਆ ਦਿਖਾ ਸਕਦੇ, ਜਾਂ ਮਤਲਬ ਕਿ ਗਾਇਬ ਕੀਤਾ, ਜੋ ਵੀ ਆ ਤੁਸੀਂ ਜੋ ਵੀ ਸਮਝੋ।
ਹੂੰ ਜੀ। ਹੂੰ ਹੂੰ ਜੀ।
ਪਰ ਹੁਣ ਜਿਨ੍ਹਾਂ ਨੇ ਫੜਿਆ ਉਹਨਾਂ ਨੂੰ ਤੁਸੀਂ ਫੋਨ ਲੋਕੇਸ਼ਨ ਦੇ ਜ਼ਰੀਏ ਸਾਬਤ ਕਰ ਸਕਦੇ ਹੋ ਕਿ ਤੁਸੀਂ ਗਲਤ ਹੋ।
ਜੀ।
ਆਹੀ ਰੌਲਾ ਇੱਥੇ।
ਹੂੰ
ਮਤਲਬ ਕਿ ਦੇਖੋ, ਭੁੱਲਰ ਵੀ ਤਾਂ ਕਾਨੂੰਨ ਦਾ ਖਿਡਾਰੀ ਹੈ ਨਾ, ਕਾਨੂੰਨ ਦਾ ਖਿਡਾਰੀ ਹੈ। ਦੂਜੇ ਪਾਸੇ ਲੀਗਲ ਟੀਮ ਕਾਨੂੰਨ ਦੇ ਖਿਡਾਰੀ, ਤੇ ਸੀਬੀਆਈ ਵਾਲੇ ਕੌਣ ਹੈ?
ਹੂੰ
ਉਹ ਵੀ ਖਿਡਾਰੀ ਹੈ।
ਜੀ, ਉਹ ਵੀ ਖਿਡਾਰੀ ਨੇ ਬਿਲਕੁਲ।
ਤਾਂ ਗੱਲ ਇਹੀ ਹੋ ਰਹੀ ਆ। ਇਹਨਾਂ ਨੇ ਕਿਹਾ ਜੀ ਕਿ ਜਿਹੜਾ ਮਤਲਬ ਕਿ ਤੁਸੀਂ ਰਸਤਾ ਅਖਤਿਆਰ ਕੀਤਾ, ਰੂਟ ਅਖਤਿਆਰ ਕੀਤਾ, ਉਹਦੀ ਸੀਸੀਟੀਵੀ ਇਕੱਠੀ ਕਰੋ, ਜਾਂ ਜਿਹੜੇ ਬੰਦੇ ਗ੍ਰਿਫਤਾਰੀ ਦੇ ਵਿੱਚ ਆਫੀਸਰ ਜਿਹੜੇ ਸੀਗੇ ਉਹ ਇਨਵੋਲਵ ਸੀ, ਲੀਡ ਕਰ ਰਹੇ ਸੀ, ਉਹਨਾਂ ਦੀ ਉਸ ਵੇਲੇ ਦੀ ਲੋਕੇਸ਼ਨ ਤੇ ਕਾਲ ਡਿਟੇਲ ਰਿਕਾਰਡਿੰਗ ਦਿਓ।
ਜੀ। ਹੂੰ
ਹੁਣ ਸੀਬੀਆਈ ਦੇਖੋ, ਮੈਂ ਜਿਵੇਂ ਤੁਹਾਨੂੰ ਕਿਹਾ ਨਾ ਕਿ ਜ਼ਿਆਦਾਤਰ ਪੁਲਿਸ ਕਹਾਣੀ ਦੇ ਵਿੱਚ ਨਾ, ਹੁਣ ਮੈਂ ਤੁਹਾਨੂੰ ਦੱਸਿਆ ਕਿ ਕਈ ਵਾਰ ਦੱਸਿਆ ਕਿ ਬਹੁਤ ਵਾਹ ਵਾਸਤਾ ਰਹਿੰਦਾ।
ਜੀ।
ਅੱਜ ਕੱਲ੍ਹ ਇਹਨਾਂ ਚੀਜ਼ਾਂ ਨੂੰ ਪਰਚਾ ਦੇਣ ਤੋਂ ਪਹਿਲਾਂ ਬਹੁਤ ਸੋਚਿਆ ਜਾਂਦਾ ਕਿ ਲੋਕੇਸ਼ਨ ਕਿਵੇਂ ਬਣਾਉਣੀ ਹੈ, ਕਿੱਦਾਂ ਕਰਨਾ ਹੈ, ਸੀਸੀਟੀਵੀ ਦਾ ਕੀ ਕਰਨਾ ਹੈ। ਤਾਂ ਹੀ ਪੁਲਿਸ ਡੀਵੀਆਰ, ਸ਼ਿਕਾਇਤ ਅਕਸਰ ਹੁੰਦੀ ਹੈ ਨਾ, ਡੀਵੀਆਰ ਪੁੱਟ ਕੇ ਲੈ ਗਏ।
ਹਾਂਜੀ ਹਾਂਜੀ ਬਿਲਕੁਲ।
ਹੋਰ ਉਹ ਡੀਵੀਆਰ ਕੀ ਜਾ ਕੇ ਉਹ ਮਤਲਬ ਕਿ ਡੀਵੀਆਰ ਤੇ ਰੋਟੀ ਰੱਖ ਕੇ ਥੋੜੀ ਖਾਂਦੇ ਆ।
ਹੂੰ, ਆਹੀ ਮਸਲਾ ਹੁੰਦਾ ਜੀ।
ਡੀਵੀਆਰ ਪੱਟਣ ਦਾ ਮਤਲਬ ਇਹ ਹੀ ਹੁੰਦਾ ਹੈ ਕਿ ਬਈ ਸਬੂਤ ਨਾ ਛੱਡਿਆ ਜਾਵੇ ਕਿ ਅਸੀਂ ਇੱਥੋਂ ਆ ਕੀਤਾ ਹੈ, ਠੀਕ ਹੈ ਨਾ ਜੀ।
ਹੂੰ
ਤਾਂ ਮਤਲਬ ਕਿ ਹੁਣ ਪੁਲਿਸ ਥੋੜੀ ਮਤਲਬ ਕਿ ਚੁਸਤ ਚਲਾਕੀ ਨਾਲ ਕੰਮ ਕਰਦੀ ਹੈ। ਤਾਂ ਹੁਣ ਸੀਬੀਆਈ ਨੇ ਪਤਾ ਹੈ ਕਿ ਬਈ ਕੁਛ ਨਾ ਕੁਛ ਤਾਂ ਗੜਬੜ ਹੁੰਦੀ ਹੈ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਮਾਹੌਲ ਬਣਦਾ ਹੈ, ਇਸ ਤਰ੍ਹਾਂ ਦੀ ਕੋਈ ਗ੍ਰਿਫਤਾਰੀ ਹੁੰਦੀ ਹੈ।
ਹੂੰ
ਉਹਦੇ ਤੋਂ ਬਚਣ ਵਾਸਤੇ ਉਹਨਾਂ ਨੇ ਨਹਿਲੇ ਤੇ ਦਹਿਲਾ ਮਾਰਤਾ। ਉਹ ਕਹਿੰਦੇ ਕਿ ਦੇਖੋ ਸਾਡੇ ਆਫੀਸਰ ਜਿਹੜੇ ਆ ਕਿ ਬਈ ਉਹਨਾਂ ਦੀ ਪ੍ਰਾਈਵੇਸੀ ਦਾ ਖਿਆਲ ਰੱਖੋ, ਸਾਡੇ ਨੈਟਵਰਕ 'ਚ ਤਾਂ ਮੁਖਬਰ ਹੁੰਦੇ ਆ, ਗਾਂਹ ਕਾਲ ਡਿਟੇਲ ਰਿਕਾਰਡਿੰਗ ਕੱਢੋਗੇ ਤਾਂ ਉਹਨਾਂ ਦਾ ਸੰਪਰਕ ਨਿਕਲ ਆਏਗਾ, ਉਹਨਾਂ ਦੀ ਜਾਨ ਨੂੰ ਖਤਰਾ ਹੋ ਜਾਏਗਾ, ਜਾਨ ਜਾਣ ਦਾ ਖਤਰਾ।
ਹੂੰ ਜੀ। ਹੂੰ
ਮਤਲਬ ਕਿ ਕਾਨੂੰਨੀ ਭਾਸ਼ਾ 'ਚ ਕਹੀਏ ਕਿ ਦਲੀਲਾਂ ਲੜ ਰਹੀਆਂ ਨੇ, ਦਿਮਾਗ ਲੜ ਰਹੇ ਨੇ ਕੋਰਟ ਦੇ ਵਿੱਚ, ਕੀ ਹੁੰਦਾ, ਦਿਮਾਗ ਹੀ ਲੜਦੇ ਨਾ।
ਹੂੰ। ਦਿਮਾਗ ਹੀ ਲੜਦੇ ਆ, ਬਿਲਕੁਲ ਜੀ।
ਉਹਨਾਂ ਨੇ ਹੁਣ ਇਹ ਹਵਾਲਾ ਦੇ ਦਿੱਤਾ ਹੈ ਕਿ ਭਾਈ ਜੇ ਅਸੀਂ ਇਹ ਸਾਰੀਆਂ ਚੀਜ਼ਾਂ ਇਹਨਾਂ ਨੂੰ ਮੁਹੱਈਆ ਕਰਵਾਵਾਂਗੇ ਕਿ ਨਾ ਸਿਰਫ ਸਾਡੇ ਅਫਸਰਾਂ ਦੀ ਜਿਹੜੀ ਪ੍ਰਾਈਵੇਸੀ ਆ ਜਾਂ ਉਹਨਾਂ ਦੀ ਜਿਹੜੀ ਨਿੱਜਤਾ ਹੈ ਉਹ ਲੀਕ ਹੋ ਜਾਏਗੀ, ਜਨਤਕ ਹੋ ਜਾਏਗੀ, ਬਲਕਿ ਜੋ ਉਹਨਾਂ ਦਾ ਨੈਟਵਰਕ ਹੈ, ਜਿਹਦੇ ਚ ਮੁਖਬਰ ਆ ਗਿਆ, ਜਿਹਦੇ ਚ ਫਲਾਂ ਆ ਗਿਆ, ਢਮਕਾ ਆ ਗਿਆ, ਉਹ ਸਾਰਾ ਭਾਈ ਪਬਲਿਕ ਚ ਆ ਜਾਏਗਾ।
ਹੂੰ। ਹੂੰ। ਜੀ, ਸਭ ਕੁਝ ਖੁੱਲ ਜਾਏਗਾ, ਬਿਲਕੁਲ।
ਇਹ ਜੋ ਪਬਲਿਕ ਹੈ ਸਭ ਜਾਣਦੀ ਹੈ, ਇਹਨੂੰ ਸਾਰਾ ਨਹੀਂ ਕੁਝ ਜਾਣਨ ਦੇਣਾ ਦੇਣਾ।
ਜਾਣਦੀ ਹੈ।
ਸੋ ਆਹ ਚੀਜ਼ ਜਿਹੜੀ ਹੈ ਨਾ, ਉਹ ਹੁਣ ਲੜਾਈ ਦਾ ਵਿਸ਼ਾ ਉੱਥੇ ਕਾਨੂੰਨੀ ਤੌਰ ਤੇ ਬਣਿਆ ਪਿਆ ਤੇ ਮੇਰੇ ਖਿਆਲ ਦੇ ਨਾਲ ਹੁਣ ਥੋੜੀ ਲੰਮੀ ਸੁਣਵਾਈ ਹੈਗੀ ਆ, ਹੋ ਸਕਦਾ ਕਿ ਉਸ ਸੁਣਵਾਈ ਤੇ ਕੁਝ ਹੋਰ ਵੇਖਣ ਨੂੰ ਮਿਲੇ।
ਹੂੰ।
ਉੱਦਾਂ ਰੁਲ ਗਏ ਪਰਾਂਦੇ ਡੋਰੀਆਂ, ਜਿਹੜਾ ਕਹਿ ਲਓ ਕਿ ਇਹਨਾਂ ਨੇ ਆਖਰੀ ਹੱਲਾ ਮਾਰਿਆ ਸੀਗਾ ਕਿ ਗ੍ਰਿਫਤਾਰੀ ਡਿੱਗ ਪਵੇ, ਫਿਲਹਾਲ ਗ੍ਰਿਫਤਾਰੀ ਨਹੀਂ ਡਿੱਗੀ।
ਹੂੰ। ਜੀ ਹਾਂ, ਬਿਲਕੁਲ ਬਿਲਕੁਲ।